ਇੱਥੇ ਆ ਜਾਓ।
ਨੌਸ਼ਹਿਰਾ ਪੰਨੂਆਂ ਦੇ ਲਾਗੇ ਦੀ ਲੋਕੇਸ਼ਨ ਹੈਗੀ, ਜਿੱਥੇ ਸਾਡੀ ਪੁਲਿਸ ਪਾਰਟੀ ਕੋਲੇ ਸਪੈਸੀਫਿਕ ਇਨਪੁਟਸ ਕੱਲ ਲੇਟ ਨਾਈਟ ਤੋਂ ਅਸੀਂ ਅਲੱਗ-ਅਲੱਗ ਆਪਰੇਸ਼ਨਸ ਤੇ ਕੰਮ ਕਰ ਰਹੇ ਸੀਗੇ ਤੇ ਪਿਛਲੇ ਜਦੋਂ ਤੋਂ ਵਾਰਦਾਤ ਹੋਈ ਹੈਗੀ, 3 ਦਿਨਾਂ ਤੋਂ ਸਾਡੀ ਵੱਖ-ਵੱਖ ਟੀਮਸ ਪੂਰੇ ਜ਼ਿਲ੍ਹੇ ਵਿੱਚ ਤੇ ਬਾਕੀ ਵੱਖ-ਵੱਖ ਥਾਵਾਂ ਤੇ ਲੱਗੀਆਂ ਹੋਈਆਂ ਹੈਗੀਆਂ। ਜਿਹੜੇ ਅਕਿਊਜ਼ਡ ਸੀਗੇ ਆਪਣੇ ਸਿੱਧੂ ਫਾਰਮ 'ਚ ਜਿਹੜਾ ਮਰਡਰ ਹੋਇਆ ਸੀਗਾ, ਉਹਦੇ ਵਿੱਚ ਇਨਵੋਲਵਡ, ਉਹਨਾਂ ਨੂੰ ਟਰੈਕ ਕਰਨ ਵਾਸਤੇ। ਉਸੇ ਦੀ ਲੜੀ ਦੇ ਵਿੱਚ ਸਾਡੀ ਟੀਮ ਕੋਲੇ ਇਨਫੋਰਮੇਸ਼ਨ ਸੀਗੀ ਸ਼ੱਕੀ ਬੰਦਿਆਂ ਦੀ ਮੂਵਮੈਂਟ ਦੀ, ਤੇ ਉਹਦੇ ਵਿੱਚ ਅੱਜ ਸਵੇਰੇ ਸਾਡੀ ਟੀਮ ਜਦੋਂ ਇਸ ਪਾਸੇ ਤੋਂ ਪੈਟਰੋਲਿੰਗ ਵਾਸਤੇ ਜਾ ਰਹੀ ਸੀਗੀ, ਸੀਆਈਏ ਦੀ ਟੀਮ ਵੀ ਨਾਲ ਸੀਗੀ, ਏਜੀਟੀਐਫ ਦੀ ਟੀਮ, ਨਾਲ ਥਾਣੇ ਦੀ ਟੀਮ, ਤੇ ਉਦੋਂ ਇਹਨਾਂ ਨੂੰ ਇੱਕ ਸ਼ੱਕੀ ਮੋਟਰਸਾਈਕਲ ਆਂਦਾ ਹੋਇਆ ਦਿਖਿਆ ਤੇ ਇਹਨਾਂ ਨੂੰ ਰੁਕਣ ਦੀ ਇਸ਼ਾਰਾ ਕੀਤਾ ਤੇ ਰੁਕਣ ਦੀ ਕੋਸ਼ਿਸ਼ ਕੀਤੀ ਤੇ ਉਹਨੇ ਫਾਇਰ ਕਰਕੇ ਐਸਕੇਪ ਕਰਨ ਦੀ ਕੋਸ਼ਿਸ਼ ਕੀਤੀ। ਤੇ ਇਨ ਬਿਟਵੀਨ, ਕਿਉਂਕਿ ਸਾਡੀ ਪੁਲਿਸ ਪਾਰਟੀ ਰੈਡੀ ਸੀਗੀ, ਉਹਨਾਂ ਨੇ ਸੈਲਫ ਡਿਫੈਂਸ 'ਚ ਕ੍ਰਾਸ ਫਾਇਰ ਕੀਤਾ ਤੇ ਉਹ ਬੰਦੇ ਇੰਜਰਡ ਹੋਏ, ਦੋਨਾਂ ਦੇ ਗੋਲੀ ਲੱਗੀ ਹੈਗੀ। ਦੋਨੋਂ ਇਮੀਡੀਏਟਲੀ ਹਸਪੀਟਲ ਰਸ਼ ਕੀਤੇ ਗਏ ਨੇ। ਤੇ ਹੁਣ ਜਦੋਂ ਮੈਨੂੰ ਦੱਸ ਰਹੇ ਹੈਗੇ, ਉਦੋਂ ਹਸਪੀਟਲ ਤੋਂ ਪਤਾ ਲੱਗਿਆ ਹੈਗਾ ਕਿ ਇੱਕ ਬੰਦੇ ਦਾ ਆਇਡੈਂਟੀਫਿਕੇਸ਼ਨ ਜਿਹੜਾ ਹੈਗਾ ਉਹ ਸ਼ਰਨਪ੍ਰੀਤ ਵਜੋਂ ਕੀਤਾ ਗਿਆ ਹੈਗਾ, ਦੂਜੇ ਦਾ ਆਇਡੈਂਟੀਫਿਕੇਸ਼ਨ ਹਰਦੀਪ ਵਜੋਂ ਕੀਤਾ ਗਿਆ ਹੈਗਾ। ਤੇ ਜਿਹੜੀ ਹੁਣ ਤੱਕ ਦੀ ਇਨਵੈਸਟੀਗੇਸ਼ਨ ਹੈਗੀ, ਉਹਦੇ ਤੋਂ ਪਤਾ ਲੱਗਿਆ ਹੈਗਾ ਕਿ ਸ਼ਰਨਪ੍ਰੀਤ ਸਰਪੰਚ ਮਰਡਰ ਕੇਸ 'ਚ ਵੀ ਜਿਹੜੇ ਸ਼ੂਟਰ ਸੀਗੇ, ਉਹਨਾਂ ਦੇ ਨਾਲ ਉਹਨਾਂ ਦਾ ਐਸੋਸੀਏਟ ਸੀਗਾ। ਫਰਦਰ ਅਸੀਂ ਬਾਕੀ ਸ਼ੂਟਰਸ ਦੀ ਆਇਡੈਂਟੀਫਿਕੇਸ਼ਨ ਵਾਸਤੇ ਤੇ ਉਹਨਾਂ ਦੀ ਅਰੈਸਟ ਵਾਸਤੇ ਵੀ ਪੁੱਛਤਾਛ ਕਰਾਂਗੇ। ਹਾਲੇ ਉਹ ਅੰਡਰ ਟ੍ਰੀਟਮੈਂਟ ਹੈਗਾ ਤੇ ਇਸ ਕਰਕੇ ਉਹਦੇ ਵਿੱਚ ਟ੍ਰੀਟਮੈਂਟ ਤੋਂ ਬਾਅਦ ਫਰਦਰ ਇਨਵੈਸਟੀਗੇਸ਼ਨ ਟੇਕ ਅਪ ਹੋਏਗੀ। ਬਾਕੀ ਚੀਜ਼ਾਂ ਤੇ ਵੀ ਅਸੀਂ ਕਾਰਵਾਈ ਕਰ ਰਹੇ ਹਾਂ ਤੇ ਇਸ ਵਿੱਚ ਫਰਦਰ ਇਨਵੈਸਟੀਗੇਸ਼ਨ 'ਚ ਇੱਕ ਐਫਆਈਆਰ ਦਰਜ ਕਰਦੇ ਹੋਏ 307 ਪੁਲਿਸ ਤੇ ਅਟੈਕ ਕਰਨ ਦੀ ਤੇ ਡਿਊਟੀ 'ਚ ਵਾਧਾ ਪਾਉਣ ਦੀ, ਉਹ ਐਫਆਈਆਰ ਰਜਿਸਟਰ ਕਰਕੇ ਅਸੀਂ ਇਨਵੈਸਟੀਗੇਸ਼ਨ ਟੇਕ ਅਪ ਕਰਾਂਗੇ।
ਤੇ ਇਸ ਤੋਂ ਕਾਫੀ ਜ਼ਿਆਦਾ ਖੁਲਾਸੇ ਹੋਣਗੇ। ਟ੍ਰੀਟਮੈਂਟ ਤੋਂ ਬਾਅਦ ਜਿਹੜਾ ਹੈਗਾ ਉਹ ਅਸੀਂ ਤੁਹਾਨੂੰ ਹੋਰ ਫਰਦਰ ਬਰੀਫ ਕਰਾਂਗੇ।
ਵੈਪਨ ਕੀ ਕੀ ਮਿਲੇ ਸਰ?
ਇਹਦੇ ਵਿੱਚ ਦੋ ਵੈਪਨ ਹੈਗੇ ਤੇ ਦੋਨੋਂ ਹੀ ਇਲੀਗਲ ਵੈਪਨ ਹੈਗੇ ਤੇ ਆ ਵੈਪਨ 9 mm ਇੱਕ ਮੇਰੇ ਖਿਆਲ ਹੈਗਾ ਤੇ ਦੂਸਰਾ 30 ਬੋਰ ਹੈਗਾ। ਤੇ ਇਸ 'ਚ ਫਰਦਰ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਬਾਕੀ ਡਿਟੇਲਸ ਜਿਹੜੀ ਹੈਗੀ ਉਹ ਤੁਹਾਨੂੰ ਫਿਰ ਫਰਦਰ ਸ਼ੇਅਰ ਕਰਾਂਗੇ।
ਸਰ, ਇਹ ਦੋਨੋਂ ਕਿੱਥੋਂ ਦੇ ਰਹਿਣ ਵਾਲੇ ਆ, ਨਿਵਾਸੀ ਕਿੱਥੋਂ ਦੇ?
ਆ ਸ਼ਨਪ੍ਰੀਤ ਜਿਹੜਾ ਹੈਗਾ, ਇਹਦਾ ਆਈਡੈਂਟੀਫਿਕੇਸ਼ਨ ਚੋਹਲਾ ਸਾਹਿਬ ਦਾ ਨਿਵਾਸੀ ਵਜੋਂ ਕੀਤਾ ਗਿਆ ਹੈਗਾ ਤੇ ਦੂਸਰਾ ਵੀ ਉਹਦਾ ਉੱਥੇ ਨਾਲ ਦਾ ਹੀ ਮੁੰਡਾ ਹੈਗਾ ਜਿਹੜਾ ਉਹਦੇ ਨਾਲ ਰਹਿੰਦਾ ਹੈ।